ਐਸੇ ਸਮੇਂ ਤੇ ਜਦੋਂ ਖਤਰਾ ਛਾਇਆ ਹੋਇਆ ਸੀ ਤੇ ਦੂਸਰਾ ਐਸੇ ਸਮੇਂ ਵਿੱਚ ਜਦੋਂ ਸਭ ਖਤਮ ਹੋ ਗਿਆ ਸੀ। ਆਓ ਬਾਈਬਲ ਦੇ ਵਿੱਚ ਆਪਾਂ ਪੜ੍ਹਦੇ ਹਾਂ ਰਾਜਿਆਂ ਦੀ ਪਹਿਲੀ ਕਿਤਾਬ ਸਤਾਰਵਾਂ ਅਧਿਆਇ। ਤੁਹਾਡੇ ਪੜ੍ਹਨ ਤੋਂ ਪਹਿਲਾਂ ਜਿਹੜੀ ਘਟਨਾ ਘਟੀ ਉਸ ਬਾਰੇ ਮੈਂ ਤੁਹਾਨੂੰ ਦੱਸਾਂਗਾ। ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਅਗਰ ਕੋਈ ਰਾਜ ਕਰਨ ਵਾਲਾ ਰਾਜ ਨਾ ਕਰੇ, ਪਰਮੇਸ਼ਵਰ ਜਿਸ ਤਰ੍ਹਾਂ ਦਾ ਜੀਵਨ ਚਾਹੁੰਦਾ, ਅਗਰ ਲੋਕ ਇਸ ਤਰ੍ਹਾਂ ਦਾ ਜੀਵਨ ਨਾ ਜੀਏ, ਸ਼ਾਸਨ ਕਰਨ ਵਾਲਾ ਅਤੇ ਪਰਜਾ ਦੇ ਲੋਕ ਦੋਨੇ ਹੀ ਜੇ ਪਾਪ ਦੇ ਗੁਲਾਮ ਹੋਣਗੇ, ਪਰਮੇਸ਼ਵਰ ਜ਼ਰੂਰ ਸਜ਼ਾ ਦੇਵੇਗਾ। ਪਰਿਵਾਰ ਦੇ ਮੁਖੀਏ ਹੋਣ ਦੇ ਨਾਤੇ ਜੇ ਤੁਸੀਂ ਖਰਾਈ ਅਤੇ ਇਮਾਨਦਾਰੀ ਨਾਲ ਤੁਸੀਂ ਚੱਲ ਰਹੇ ਹੋ ਤਾਂ ਆਤਮਿਕ ਤੌਰ ਤੇ ਆਪਣੇ ਪਰਿਵਾਰ ਨੂੰ ਵੀ ਇਸੇ ਰਾਹ ਤੇ ਚਲਾਉਣਾ ਹੈ। ਜੇ ਤੁਸੀਂ ਇਸ ਤਰ੍ਹਾਂ ਨਹੀਂ ਚਲਾਓਗੇ, ਇਸ ਦੇ ਕਾਰਨ ਤੁਹਾਡਾ ਪਰਿਵਾਰ ਵੀ ਇਸੇ ਤਰ੍ਹਾਂ ਦਾ ਜੀਵਨ ਜੀਵੇਗਾ। ਜੇ ਇਸ ਤਰ੍ਹਾਂ ਮਨਮਰਜ਼ੀ ਕਰੋਗੇ, ਤੁਹਾਡੀ ਮਨਮਰਜ਼ੀ ਦਾ ਜੀਵਨ ਬਹੁਤਿਆਂ ਲਈ ਨੁਕਸਾਨ ਲੈ ਕੇ ਆਵੇਗਾ। ਆਹਾਬ ਨਾਮ ਦਾ ਰਾਜਾ ਆਪਣੀ ਮਰਜ਼ੀ ਕਰ ਰਿਹਾ ਸੀ। ਇਸ ਤਰ੍ਹਾਂ ਉਹਦੀ ਮਨਮਰਜ਼ੀ ਕਰਨ ਨਾਲ ਦੇਸ਼ ਦੇ ਵਿੱਚ ਕਸ਼ਟ ਆਇਆ ਅਤੇ ਅਕਾਲ ਪੈ ਗਿਆ। ਸ਼ਾਸਨ ਕਰਨ ਵਾਲਾ ਵਿਅਕਤੀ ਪਵਿੱਤਰਤਾ ਨੂੰ ਛੱਡ ਕੇ ਪਾਪਮਈ ਕੰਮਾਂ ਨੂੰ ਕਰਦੇ ਹੋਏ ਸ਼ਾਸਨ ਕਰਨ ਦੇ ਕਾਰਨ ਉਹਨਾਂ ਦਿਨਾਂ ਵਿੱਚ ਪੂਰਾ ਦੇਸ਼ ਉਥਲ-ਪੁਥਲ ਹੋ ਗਿਆ। ਉਹ ਇਸਤਰੀ ਇੱਕ ਗਰੀਬ ਵਿਧਵਾ ਸੀ, ਪਤੀ ਨਹੀਂ ਸੀ। ਉਹਦਾ ਕੋਈ ਨਾ ਤਾਂ ਸਾਥੀ ਸੀ, ਨਾ ਸਹਾਰਾ ਸੀ, ਨਾ ਕੋਈ ਪਾਲਣ ਵਾਲਾ ਸੀ। ਐਸੇ ਹਾਲਾਤਾਂ ਦੇ ਵਿੱਚ ਅਕਾਲ ਪੈ ਗਿਆ। ਪਿਆਰਿਓ, ਸ਼ਾਸਨ ਕਰਨ ਵਾਲੇ ਦੇ ਕੀਤੇ ਹੋਏ ਪਾਪਮਈ ਕੰਮਾਂ ਦੇ ਕਾਰਨ ਲੋਕ ਪ੍ਰਭਾਵਿਤ ਹੋ ਕੇ ਜਦੋਂ ਉਹ ਵੀ ਪਾਪਮਈ ਕੰਮ ਕਰਨ ਲੱਗੇ, ਇਸ ਦੌਰਾਨ ਦੇਸ਼ ਦੇ ਵਿੱਚ ਜਦੋਂ ਅਕਾਲ ਪੈ ਗਿਆ, ਇਹਨਾਂ ਦੁੱਖਾਂ ਦੇ ਵਿੱਚ ਇੱਕ ਪਰਿਵਾਰ ਡਗਮਗਾਉਣ ਲੱਗਾ। ਅੱਜ ਸਾਡੇ ਵਿਚਕਾਰ ਕੋਈ ਹੈ, ਮੇਰੀ ਭੈਣੋ, ਤੁਹਾਡਾ ਪਤੀ ਪਰਿਵਾਰ ਦਾ ਮੁਖੀਆ ਹੈ, ਉਸ ਨੇ ਪਰਿਵਾਰ ਨੂੰ ਚਲਾਉਣਾ ਹੈ, ਲੇਕਿਨ ਉਹ ਆਪਣੀ ਮਨਮਰਜ਼ੀ ਕਰਨ ਦੇ ਕਾਰਨ ਅੱਜ ਤੁਹਾਡਾ ਪਰਿਵਾਰ ਦੁੱਖਾਂ 'ਚ ਫਸ ਗਿਆ ਹੈ। ਕੀ ਘਰ ਚੱਲਣਾ ਮੁਸ਼ਕਿਲ ਹੋ ਰਿਹਾ ਹੈ? ਯੈਸ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ, ਬ੍ਰਦਰ ਮੇਰਾ ਪਤੀ। ਕੁਝ ਲੋਕ ਵਧੀਆ ਤਰੀਕੇ ਨਾਲ ਦੱਸਦੇ ਆ, ਕੁਝ ਲੋਕ ਅਜੀਬ ਤਰੀਕੇ ਨਾਲ ਵੀ ਦੱਸਦੇ ਆ, ਬ੍ਰਦਰ ਮੇਰਾ ਸਵਾਮੀ ਸ਼ਰਾਬੀ ਹੈ, ਪ੍ਰਾਰਥਨਾ ਕਰੋ। ਕਹਿਣ ਤੇ ਬੜੀ ਹੈਰਾਨੀ ਹੁੰਦੀ ਆ। ਪਤੀ ਕੌਣ ਹੈ? ਸਵਾਮੀ ਹੈ। ਇੱਕ ਦਿਨ ਦੋ ਜਣੇ ਆ ਕੇ ਖੜੇ ਹੋਏ, ਇੱਕ ਲੜਕਾ ਇੱਕ ਲੜਕੀ। ਜਦੋਂ ਦੋਨੇ ਹੀ ਮੇਰੇ ਨਾਲ ਗੱਲ ਕਰ ਰਹੇ ਸੀ, ਲੜਕੀ ਨੇ ਕਿਹਾ, ਇਹਦੇ ਲਈ ਪ੍ਰਾਰਥਨਾ ਕਰੋ, ਇਹ ਆਪਣੀ ਮਰਜ਼ੀ ਕਰਦਾ ਹੈ, ਜ਼ਿੰਮੇਵਾਰੀ ਨਹੀਂ ਸਮਝਦਾ, ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ, ਇਹ ਸੁਧਰੇ, ਇਹਦੇ ਲਈ ਤੁਸੀਂ ਪ੍ਰਾਰਥਨਾ ਕਰੋ। ਵੱਡੀ ਭੈਣ ਹੋਵੇਗੀ, ਛੋਟੇ ਭਰਾ ਦੇ ਲਈ ਕਹਿ ਰਹੀ ਆ, ਇਹ ਸੋਚ ਕੇ ਠੀਕ ਹੈ ਭੈਣ ਤੇਰੇ ਭਰਾ ਲਈ ਪ੍ਰਾਰਥਨਾ ਕਰਾਂਗਾ। ਇਹ ਭਰਾ ਨਹੀਂ ਆ, ਫਿਰ ਕੌਣ ਆ? ਪਤੀ ਆ। ਨਾ ਸਮਝ ਮੇਰੇ ਸਾਹਮਣੇ ਇਹ ਉਹ ਕੀ ਕਰਨਗੇ? ਕੁਝ ਲੋਕਾਂ ਦਾ ਜੀਵਨ ਇਹੀ ਹੋ ਗਿਆ। ਇਸ ਤਰ੍ਹਾਂ ਕਹਿਣ ਤੇ ਕਹਿੰਦੇ ਆ ਕਿ ਪਿਆਰ ਨਾਲ ਬੁਲਾ ਰਹੀ ਆ। ਓਹੋ, ਪਿਆਰ ਹੈ, ਮਰਿਆਦਾ ਤੋਂ ਬਿਨਾਂ ਪਿਆਰ, ਸੰਸਕਾਰਾਂ ਤੋਂ ਬਿਨਾਂ ਪਿਆਰ, ਬੁਲਾਉਣਾ ਵੀ ਚੰਗਾ ਨਹੀਂ ਸਮਝਦੇ, ਇਹ ਪਿਆਰ ਕਿਸ ਕੰਮ ਦਾ? ਉਹ ਲੜਕੀ ਨੇ ਕਿਹਾ, ਬ੍ਰਦਰ ਮੇਰੇ ਸਵਾਮੀ ਲਈ ਪ੍ਰਾਰਥਨਾ ਕਰੋ, ਸ਼ਰਾਬੀ ਹੈ। ਸ਼ਰਾਬੀ ਲਈ ਪ੍ਰਾਰਥਨਾ ਕਰਨ ਲਈ ਕਹਿ ਰਹੇ ਆ। ਉਸ ਦਿਨ ਸਾਰਾ ਨੇ ਵੀ ਆਪਣੇ ਪਤੀ ਨੂੰ ਸਵਾਮੀ ਕਹਿ ਕੇ ਬੁਲਾਇਆ। ਭੈਣੋ ਤੇ ਭਰਾਓ, ਧਿਆਨ ਨਾਲ ਸੁਣੋ, ਜਿਹੜਾ ਪਰਿਵਾਰ ਦਾ ਮੁਖੀਆ ਹੈ, ਸੁਣ ਰਹੇ ਹੋ ਪਤੀ, ਜੇ ਮੁਖੀਆ ਹੋਣ ਦੇ ਨਾਤੇ ਤੁਸੀਂ ਭਟਕ ਜਾਓਗੇ, ਤੁਹਾਡਾ ਪਰਿਵਾਰ ਮੁਸ਼ਕਿਲ 'ਚ ਪੈ ਜਾਏਗਾ, ਤੁਹਾਡੀ ਪਤਨੀ ਨੂੰ, ਬੱਚਿਆਂ ਨੂੰ ਭੁੱਖੇ ਰਹਿਣਾ ਪਵੇਗਾ। ਆਹਾਬ ਜਿਹੜਾ ਮੁਖੀਆ ਸੀ, ਜਦੋਂ ਆਪਣੀ ਮਨਮਰਜ਼ੀ ਸ਼ੁਰੂ ਕਰ ਦਿੱਤੀ, ਉਸ ਦੇਸ਼ ਵਿੱਚ ਰਾਜ 'ਚ ਰਹਿਣ ਵਾਲੇ ਗਰੀਬ ਲੋਕ ਤੜਫਣ ਲੱਗੇ, ਸਭ ਬਰਬਾਦ ਹੋ ਗਏ। ਇਸ ਤਰ੍ਹਾਂ ਮੈਂ ਇੱਕ ਗਰੀਬ ਪਰਿਵਾਰ ਦੇ ਬਾਰੇ ਤੁਹਾਨੂੰ ਦੱਸ ਰਿਹਾ ਹਾਂ। ਉਸ ਪਿੰਡ ਦਾ ਨਾਮ ਸਾਰਪਤ। ਉਥੋਂ ਦੀ ਰਹਿਣ ਵਾਲੀ ਇੱਕ ਔਰਤ ਜੋ ਕਿ ਵਿਧਵਾ ਸੀ, ਉਹਦਾ ਸਭ ਕੁਝ ਖਤਮ ਹੋ ਗਿਆ ਸੀ। ਜਿਹੜਾ ਆਟਾ ਸੀ, ਤੇਲ ਸੀ, ਸਭ ਕੁਝ ਖਤਮ ਹੋ ਚੁੱਕਿਆ ਸੀ। ਖਤਮ ਹੋਏ ਉਹਨਾਂ ਬਰਤਨਾਂ ਨੂੰ ਵੇਖਦੇ ਹੋਏ, ਖਤਮ ਹੋ ਚੁੱਕੇ ਤੇਲ ਦੇ ਬਰਤਨਾਂ ਨੂੰ ਦੇਖਦੇ ਹੋਏ ਕਹਿੰਦੀ, ਇਹ ਕੀ ਆ, ਕਿਵੇਂ ਜੀਵਾਂਗੇ ਇਸ ਅਕਾਲ ਦੇ ਸਮੇਂ ਵਿੱਚ? ਪਾਲਣ ਪੋਸ਼ਣ ਕਰਨ ਵਾਲਾ ਅਗਰ ਕੋਈ ਨਹੀਂ ਆ। ਦੇਸ਼ ਤੇ ਰਾਜ ਕਰਨ ਵਾਲੇ ਰਾਜੇ ਦੇ ਕੀਤੇ ਹੋਏ ਕੰਮਾਂ ਦੇ ਕਾਰਨ, ਉਸ ਰਾਜੇ ਦੀ ਅਗਵਾਈ 'ਚ ਚੱਲਣ ਵਾਲੇ ਲੋਕਾਂ ਦੇ ਪਾਪਮਈ ਕੰਮਾਂ ਦੇ ਕਾਰਨ ਮੁਸੀਬਤ ਆ ਗਈ, ਅਕਾਲ ਆ ਗਿਆ। ਅਕਾਲ ਦੇ ਕਾਰਨ ਮੇਰਾ ਪਰਿਵਾਰ, ਮੇਰਾ ਘਰ ਬਰਬਾਦ ਹੋ ਗਿਆ। ਇਹ ਜੀਵਨ ਕੀ ਹੈ? ਇਸ ਤਰ੍ਹਾਂ ਜਦੋਂ ਉਹ ਤੜਫ ਰਹੀ ਸੀ, ਫਿਰ ਪਰਮੇਸ਼ਵਰ ਨੇ ਕਿਹਾ, ਬੇਟੀ, ਬੇਟੀ। ਕੀ ਹੈ ਪਿਤਾ? ਤੇਰੇ ਘਰ ਮੈਂ ਇੱਕ ਸੇਵਕ ਨੂੰ ਭੇਜ ਰਿਹਾ ਹਾਂ, ਉਸ ਨੂੰ ਤੂੰ ਰੋਟੀ ਦਵੀਂ। ਇਹ ਕੀ ਆ ਪ੍ਰਭੂ, ਮੇਰੇ ਕੋਲ ਹੀ ਖਾਣ ਨੂੰ ਨਹੀਂ ਆ।
ਇੱਕ ਟਾਈਮ ਦੀ ਰੋਟੀ ਨਹੀਂ ਆ, ਸਭ ਕੁਝ ਬਰਬਾਦ ਹੋ ਚੁੱਕਿਆ ਹੈ। ਮੇਰੇ ਘਰੇ ਸੇਵਕ ਨੂੰ ਭੇਜੋਗੇ, ਉਸ ਨੂੰ ਕਿਵੇਂ ਖਾਣਾ ਖਿਲਾਵਾਂਗੀ? ਜੋ ਕੁਝ ਤੇਰੇ ਕੋਲ ਹੈ ਉਸੇ ਵਿੱਚੋਂ ਪਹਿਲਾਂ ਉਸ ਨੂੰ ਦਵੀਂ। ਉਸਨੇ ਸਵਾਲ ਨਹੀਂ ਕੀਤਾ। ਉਹਦੇ ਘਰ 'ਚ ਜੋ ਤੰਗੀ ਹੈ, ਸਭ ਕੁਝ ਖਤਮ ਹੋ ਗਿਆ। ਇਸ ਤਰ੍ਹਾਂ ਘਰ ਵਿੱਚ ਤੁਸੀਂ ਕਹਿ ਰਹੇ ਹੋ ਸੇਵਕ ਨੂੰ ਭੇਜਾਂਗਾ। ਤੁਸੀਂ ਜਾਣੀ ਜਾਣ ਪ੍ਰਭੂ ਹੋ, ਮੇਰੇ ਹਾਲਾਤ ਕੀ ਆ, ਸਥਿਤੀ ਕੀ ਆ, ਜਾਣਨ ਵਾਲੇ ਪਰਮੇਸ਼ਵਰ ਹੋ। ਮੇਰੇ ਘਰੇ ਸੇਵਕ ਭੇਜਣ ਨੂੰ ਕਹਿ ਰਹੇ ਹੋ, ਰੋਟੀ ਦੇਣ ਲਈ ਕਹਿ ਰਹੇ ਹੋ। ਜੇ ਤੁਹਾਡੀ ਆਗਿਆ ਹੈ, ਮੈਂ ਤੁਹਾਡੀ ਆਗਿਆ ਮੰਨਾਂਗੀ ਪਿਤਾ। ਉਹ ਸੇਵਕ ਆ ਗਿਆ ਪਿਆਰਿਓ, ਉਹਦਾ ਨਾਮ ਏਲੀਆ ਸੀ। ਲੱਕੜਾਂ ਇਕੱਠੀਆਂ ਕਰਦੇ ਸਮੇਂ ਉਸ ਨੂੰ ਵੇਖ ਕੇ ਕਿਹਾ, ਮੇਰੇ ਲਈ ਪਾਣੀ ਲਿਆ। ਠੀਕ ਹੈ ਸੁਆਮੀ, ਮੈਂ ਲੈ ਕੇ ਆਵਾਂਗੀ। ਜਦੋਂ ਉਹ ਜਾਣ ਲੱਗੀ, ਉਸਨੇ ਕਿਹਾ, ਆਪਣੇ ਹੱਥ ਵਿੱਚ ਇੱਕ ਰੋਟੀ ਵੀ ਲੈ ਕੇ ਆਵੀਂ। ਫਿਰ ਉਹ ਵਿਧਵਾ ਕਹਿਣ ਲੱਗੀ, ਸੁਆਮੀ, ਰੋਟੀ ਲਿਆਉਣ ਲਈ ਕਹਿ ਰਹੇ ਹੋ, ਲੇਕਿਨ ਥੋੜਾ ਜਿਹਾ ਆਟਾ ਹੈ। ਇਸ ਥੋੜੇ ਜਿਹੇ ਆਟੇ ਨਾਲ ਰੋਟੀ ਬਣਾ ਕੇ ਮੈਂ ਅਤੇ ਮੇਰਾ ਬੇਟਾ ਖਾ ਕੇ ਮਰ ਜਾਵਾਂਗੇ। ਸੋਚਿਆ, ਕਿਉਂਕਿ ਦੇਸ਼ ਦੇ ਵਿੱਚ ਅਕਾਲ ਪੈ ਗਿਆ ਹੈ, ਮੇਰਾ ਪਰਿਵਾਰ ਅਕਾਲ ਨਾਲ ਦੁਖੀ ਹੋ ਰਿਹਾ ਹੈ, ਖਾਣ ਲਈ ਔਰ ਕੁਝ ਵੀ ਨਹੀਂ ਆ। ਇਹੀ ਸਾਡਾ ਆਖਰੀ ਭੋਜਨ ਹੈ, ਇਸ ਤੋਂ ਬਾਅਦ ਸਾਡਾ ਕੀ ਹਾਲ ਹੋਏਗਾ ਅਸੀਂ ਨਹੀਂ ਜਾਣਦੇ। ਇਸ ਤਰ੍ਹਾਂ ਉਸਨੇ ਕਿਹਾ, ਅੱਜ ਕੋਈ ਸਾਡੇ ਵਿਚਕਾਰ ਹੈ ਜਿਨ੍ਹਾਂ ਦਾ ਘਰ ਨਹੀਂ ਚੱਲ ਰਿਹਾ, ਸਭ ਕੁਝ ਖਤਮ ਹੋਇਆ ਹੋਵੇ, ਐਸੇ ਹਾਲਾਤ। ਕੱਲ ਦੇ ਬਾਰੇ ਜਦੋਂ ਸੋਚਦੇ ਹਾਂ ਸਾਨੂੰ ਡਰ ਲੱਗਦਾ ਹੈ। ਬੱਚਿਆਂ ਦੇ ਬਾਰੇ, ਉਹਨਾਂ ਦੀ ਪੜ੍ਹਾਈ ਦੇ ਬਾਰੇ, ਉਹਨਾਂ ਦੇ ਵਿਆਹ ਦੇ ਬਾਰੇ ਸੋਚਦੇ ਸਮੇਂ ਅਗਰ ਐਸੀ ਕੋਈ ਡਰ ਦੀ ਸਥਿਤੀ ਵਿੱਚ ਹੈ ਤਾਂ ਸੁਣੋ ਭੈਣੋ ਤੇ ਭਰਾਵੋ, ਮੇਰਾ ਪਰਮੇਸ਼ਵਰ ਤੁਹਾਨੂੰ ਵੇਖ ਰਿਹਾ ਹੈ, ਤੁਹਾਨੂੰ ਅਤੇ ਤੁਹਾਡੇ ਹਾਲਾਤਾਂ ਨੂੰ ਵੇਖ ਰਿਹਾ ਹੈ। ਰਾਜੇ ਦੇ ਕੀਤੇ ਗੁਨਾਹਾਂ ਦੇ ਕਾਰਨ, ਰਾਣੀ ਦੇ ਕੀਤੇ ਹੋਏ ਗੁਨਾਹਾਂ ਦੇ ਕਾਰਨ, ਉਹਨਾਂ ਦੇ ਪਾਪ ਮੇ ਰਾਜ ਕਰਨ ਦੇ ਕਾਰਨ, ਲੋਕਾਂ ਦੇ ਪਾਪ ਮੇ ਕੰਮਾਂ ਦੇ ਕਾਰਨ, ਜਦੋਂ ਦੇਸ਼ ਵਿੱਚ ਅਕਾਲ ਪੈ ਗਿਆ, ਦੇਸ਼ ਦੁਖੀ ਹੋ ਗਿਆ, ਉੱਥੇ ਇੱਕ ਆਤਮਿਕ ਔਰਤ ਸੀ, ਗਰੀਬੀ 'ਚ ਤੜਫਦੀ ਹੋਈ ਇੱਕ ਆਤਮਿਕ ਇਸਤਰੀ, ਇੱਕ ਵਿਧਵਾ। ਉਸ ਵਿਧਵਾ ਨੂੰ ਜਦੋਂ ਉਹਦੇ ਘਰ ਦਾ ਸਭ ਕੁਝ ਬਰਬਾਦ ਹੋ ਗਿਆ ਸੀ, ਪਰਮੇਸ਼ਵਰ ਨੇ ਵੇਖਿਆ। ਪਿਆਰਿਓ, ਅੱਜ ਤੁਹਾਡੀ ਕਮੀ ਘਟੀ ਨੂੰ ਪਰਮੇਸ਼ਵਰ ਵੇਖ ਰਿਹਾ ਹੈ। ਤੁਹਾਡੀ ਗਰੀਬੀ ਨੂੰ ਮੇਰਾ ਪਰਮੇਸ਼ਵਰ ਵੇਖ ਰਿਹਾ ਹੈ। ਖਾਲੀ ਹੋ ਚੁੱਕੇ ਤੁਹਾਡੇ ਪਰਸ ਨੂੰ, ਖਾਲੀ ਹੋ ਚੁੱਕੇ ਤੁਹਾਡੇ ਬੈਂਕ ਬੈਲੈਂਸ ਨੂੰ, ਖਾਲੀ ਹੋ ਚੁੱਕੇ ਤੁਹਾਡੇ ਘਰ ਦੇ ਬਰਤਨਾਂ ਨੂੰ, ਖਾਲੀ ਹੋ ਚੁੱਕੇ ਤੁਹਾਡੇ ਦਿਲ ਨੂੰ ਮੇਰਾ ਪਰਮੇਸ਼ਵਰ ਵੇਖ ਰਿਹਾ। ਸ਼ੇਰਾਂ ਦੇ ਬੱਚੇ ਭੁੱਖੇ ਰਹਿ ਸਕਦੇ ਆ, ਲੇਕਿਨ ਪਰਮੇਸ਼ਵਰ ਤੇ ਵਿਸ਼ਵਾਸ ਕਰਨ ਵਾਲਿਆਂ ਨੂੰ ਕਿਸੇ ਵੀ ਭਲੀ ਚੀਜ਼ ਦੀ ਘਟੀ ਨਹੀਂ ਹੋਣ ਦੇਵੇਗਾ, ਕਿਉਂਕਿ ਮੇਰਾ ਪਰਮੇਸ਼ਵਰ ਸਾਮਰਥੀ ਹੈ। ਜਦੋਂ ਕੋਈ ਆਪਣਾ ਨਹੀਂ ਸੀ, ਕੋਈ ਸਹਾਰਾ ਦੇਣ ਵਾਲਾ ਵੀ ਨਹੀਂ ਸੀ, ਨਾ ਕੋਈ ਰੋਟੀ ਦੇਣ ਵਾਲਾ ਸੀ, ਨਾ ਕੋਈ ਮਦਦ ਕਰਨ ਵਾਲਾ ਸੀ, ਉਧਾਰ ਦੇਣ ਵਾਲਾ ਕੋਈ ਨਹੀਂ ਸੀ, ਜਦੋਂ ਸਭ ਕੁਝ ਬਰਬਾਦ ਹੋ ਗਿਆ, ਸੁਣੋ ਪਿਆਰਿਓ, ਫਿਰ ਪਰਮੇਸ਼ਵਰ ਨੇ ਵੇਖਿਆ, ਬੇਟੀ।
ਮੈਂ ਸੇਵਕ ਨੂੰ ਭੇਜਾਂਗਾ। ਕਿਰਪਾ ਕਰਕੇ ਧਿਆਨ ਦਿਓ, ਸੇਵਕ ਯਾਨੇ ਲੈ ਜਾਣ ਵਾਲੇ, ਮੰਗਣ ਵਾਲੇ ਨਹੀਂ, ਸੇਵਕ ਯਾਨੇ ਵੰਡਣ ਵਾਲੇ। ਸੇਵਕ ਯਾਨੇ ਵੰਡਣ ਵਾਲੇ ਆ। ਕੀ ਵੰਡਣ ਵਾਲੇ? ਪਰਮੇਸ਼ਵਰ ਦੀਆਂ ਆਸ਼ੀਸ਼ਾਂ ਨੂੰ ਵੰਡਣ ਵਾਲੇ। ਪਰਮੇਸ਼ਵਰ ਦੇ ਸੇਵਕ ਨੂੰ ਦੇਣ ਤੇ ਬਹੁਤਿਆਂ ਨੂੰ ਤਕਲੀਫ ਹੁੰਦੀ ਆ। ਪਰਮੇਸ਼ਵਰ ਦੀ ਸੇਵਾ 'ਚ ਦੇਣ ਤੇ ਬਹੁਤਿਆਂ ਨੂੰ ਬੋਝ ਲੱਗਦਾ, ਲੇਕਿਨ ਪਰਮੇਸ਼ਵਰ ਦੀ ਸੇਵਾ ਲਈ ਅਤੇ ਸੇਵਕ ਨੂੰ ਦੇਣ ਦੇ ਵਿੱਚ ਹੀ ਪਰਮੇਸ਼ਵਰ ਨੇ ਆਸ਼ੀਸ਼ਾਂ ਲੁਕਾ ਕੇ ਰੱਖੀਆਂ ਹੈ। ਇਸ ਗੱਲ ਨੂੰ ਬਹੁਤ ਸਾਰੇ ਲੋਕ ਭੁੱਲ ਗਏ ਆ। ਕੁਝ ਸੇਵਕਾਂ ਦਾ ਬਸ ਇਹੀ ਕੰਮ ਹੈ, ਸੇਵਾ ਨਾ ਹੋਣ ਤੇ ਵੀ, ਗਵਾਹੀ ਨਾ ਹੋਣ ਤੇ ਵੀ, ਨਾ ਕਲੀਸਿਆ ਹੋਣ ਤੇ, ਸੁਸਮਾਚਾਰ ਨਹੀਂ ਸੁਣਾਉਂਦੇ ਫਿਰ ਵੀ, ਵਚਨ ਪ੍ਰਚਾਰ ਨਹੀਂ ਕਰਦੇ ਫਿਰ ਵੀ ਮੰਗਦੇ ਹੀ ਰਹਿੰਦੇ ਆ। ਮੈਂ ਐਸੇ ਸੇਵਕਾਂ ਦੇ ਬਾਰੇ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਹਾਂ ਜਿਹੜੇ ਖਰਾਈ ਨਾਲ, ਧਾਰਮਿਕਤਾ ਨਾਲ, ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਸੇਵਾ ਕਰਨ ਵਾਲੇ ਸੇਵਕਾਂ ਦੇ ਬਾਰੇ ਕਹਿ ਰਿਹਾ ਹਾਂ। ਬੇਟੀ ਦੁੱਖ ਉਠਾ ਰਹੀ ਹੈ, ਸਭ ਕੁਝ ਖਤਮ ਹੋਣ ਦੇ ਹਾਲਾਤਾਂ 'ਚ ਤੜਫ ਰਹੀ ਹਾਂ, ਆਪਣਾ ਸੇਵਕ ਭੇਜਾਂਗਾ। ਸੇਵਕ ਨੂੰ ਭੇਜਾਂਗਾ ਕਹਿ ਰਹੇ ਹੋ, ਕਿਉਂ? ਉਸ ਨੂੰ ਭੋਜਨ ਦਵੀਂ। ਉਸ ਨੂੰ ਭੋਜਨ ਦੇ ਕੇ ਮੇਰੇ ਕੋਲ ਕੀ ਰਵੇਗਾ? ਭੋਜਨ ਦਓ ਬੇਟੀ। ਠੀਕ ਹੈ ਪਿਤਾ। ਉਸ ਸੇਵਕ ਨੇ ਕਿਹਾ, ਸੁਣੋ, ਠੀਕ ਹੈ ਤੁਹਾਡੇ ਕੋਲ ਆਟਾ ਨਹੀਂ ਹੈ ਕਹਿ ਰਹੇ ਹੋ, ਜੋ ਹੈ ਉਸੇ ਵਿੱਚੋਂ ਰੋਟੀ ਬਣਾ ਕੇ ਪਹਿਲੀ ਰੋਟੀ ਮੇਰੇ ਕੋਲ ਲੈ ਕੇ ਆਓ। ਬੇਟੀ, ਮੈਂ ਸੇਵਕ ਨੂੰ ਭੇਜਾਂਗਾ। ਉਸ ਸੇਵਕ ਨੂੰ ਭੇਜਣ ਦਾ ਮਕਸਦ ਕੀ ਹੈ ਦੱਸੋ? ਉਸ ਘਰ ਨੂੰ ਆਸ਼ੀਸ਼ ਦੇਣ ਦੇ ਲਈ ਪਰਮੇਸ਼ਵਰ ਇੱਕ ਮੌਕਾ ਦੇ ਰਿਹਾ ਹੈ। ਜੇ ਆਸ਼ੀਸ਼ ਪਾਉਣੀ, ਬੀਜ ਬੋਣਾ ਪਵੇਗਾ। ਜੇ ਤੁਸੀਂ ਫਸਲ ਕੱਟਣੀ ਹੈ, ਬੀਜ ਬੋਣਾ ਹੀ ਪਵੇਗਾ। ਬੀਜ ਬੀਜੇ ਬਿਨਾਂ ਫਸਲ ਨਹੀਂ ਕੱਟ ਸਕਦੇ। ਉਸ ਦਿਨ ਜਦੋਂ ਸਭ ਕੁਝ ਖਤਮ ਹੋ ਗਿਆ ਸੀ, ਭੋਜਨ ਦੀਆਂ ਚੀਜ਼ਾਂ ਖੁਸ਼ੀ ਨਾਲ ਪਰਮੇਸ਼ਵਰ ਨੇ ਉਸ ਵਿਧਵਾ ਨੂੰ ਦੇਣ ਦੇ ਲਈ ਕੀ ਕੀਤਾ ਜਾਣਦੇ ਹੋ? ਇੱਕ ਮੌਕਾ ਦਿੱਤਾ। ਉਹ ਮੌਕਾ ਕੀ ਹੈ? ਸੇਵਕ ਨੂੰ ਰੋਟੀ ਦੇ, ਸੇਵਕ ਦੀ ਜ਼ਰੂਰਤ ਪੂਰੀ ਕਰ। ਘਰ ਆਏ ਸੇਵਕ ਨੂੰ ਉਸਨੇ ਰੋਟੀ ਖਿਲਾਈ। ਪਹਿਲਾਂ ਕਮੀ ਘਟੀ ਵਿੱਚ ਜਦੋਂ ਕੁਝ ਨਹੀਂ ਸੀ, ਉਸਨੇ ਰੋਟੀ ਖਿਲਾਈ। ਉਸਨੇ ਪਰਮੇਸ਼ਵਰ ਤੇ ਵਿਸ਼ਵਾਸ ਕੀਤਾ। ਪਰਮੇਸ਼ਵਰ ਦੀ ਆਗਿਆ ਨੂੰ ਅਹਿਮੀਅਤ ਦੇ ਕੇ ਉਸਨੇ ਰੋਟੀ ਦਿੱਤੀ। ਉਸ ਦਿਨ ਤੋਂ ਸੁਣੋ ਪਿਆਰਿਓ, ਇੱਕ ਰੋਟੀ ਲਿਆ ਕੇ ਸੇਵਕ ਨੂੰ ਦਿੱਤੀ। ਕੀ ਹੋਇਆ ਜਾਣਦੇ ਹੋ? ਆਓ ਪੜਾਂਗੇ ਤੇਰ੍ਹਵੇਂ ਵਚਨ ਤੋਂ, ਦੂਸਰੀ ਲਾਈਨ ਤੋਂ। ਪਹਿਲਾਂ ਮੇਰੇ ਲਈ ਇੱਕ ਛੋਟੀ ਜਿਹੀ ਰੋਟੀ ਬਣਾ ਕੇ ਮੇਰੇ ਕੋਲ ਲੈ ਆ, ਫਿਰ ਇਸ ਤੋਂ ਬਾਅਦ ਆਪਣੇ ਲਈ ਅਤੇ ਆਪਣੇ ਬੇਟੇ ਲਈ ਬਣਾਈ, ਕਿਉਂਕਿ ਇਜ਼ਰਾਈਲ ਦਾ ਪਰਮੇਸ਼ਵਰ ਯਹੋਵਾ ਇਹ ਆਖਦਾ ਹੈ, ਜਦੋਂ ਤੱਕ ਯਹੋਵਾ ਧਰਤੀ ਤੇ ਮੀਂਹ ਨਾ ਬਰਸਾਵੇਗਾ, ਤਦ ਤੱਕ ਨਾ ਤਾਂ ਉਸ ਘੜੇ ਦਾ ਆਟਾ ਖਤਮ ਹੋਏਗਾ ਅਤੇ ਨਾ ਹੀ ਉਸ ਕੁੱਪੀ ਦਾ ਤੇਲ ਖਤਮ ਹੋਵੇਗਾ। ਫਿਰ ਉਹ ਚਲੀ ਗਈ ਅਤੇ ਏਲੀਆ ਦੇ ਵਚਨ ਦੇ ਅਨੁਸਾਰ ਉਸਨੇ ਕੀਤਾ। ਉਦੋਂ ਤੋਂ ਉਹ ਅਤੇ ਉਹ ਇਸਤਰੀ ਅਤੇ ਉਸ ਦਾ ਘਰਾਣਾ ਬਹੁਤ ਦਿਨ ਤੱਕ ਖਾਂਦੇ ਰਹੇ। ਯਹੋਵਾ ਦੇ ਉਸ ਵਚਨ ਦੇ ਅਨੁਸਾਰ ਉਸਨੇ ਜੋ ਏਲੀਆ ਦੁਆਰਾ ਆਖਿਆ ਸੀ, ਨਾ ਤਾਂ ਉਸ ਮੱਟੀ ਦਾ ਆਟਾ ਖਤਮ ਹੋਇਆ ਅਤੇ ਨਾ ਉਸ ਕੁੱਪੀ ਦਾ ਤੇਲ।
ਖਤਮ ਹੋਇਆ। ਅਦਭੁਤ ਹੈ ਨਾ? ਚਮਤਕਾਰ ਹੈ ਨਾ? ਇੱਕ ਸੇਵਕ ਨਾਲ ਪਿਆਰ ਕਰਨ ਦੇ ਕਾਰਨ, ਇੱਕ ਸੇਵਕ ਨੂੰ ਰੋਟੀ ਖਿਲਾਉਣ ਦੇ ਕਾਰਨ ਪਰਮੇਸ਼ਵਰ ਨੇ ਕੀ ਕੀਤਾ ਜਾਣਦੇ ਹੋ? ਉਸ ਘਰ ਦੇ ਲੋਕਾਂ ਨੂੰ ਅਕਾਲ ਦੇ ਸਮੇਂ ਕੋਈ ਘਟੀ ਨਹੀਂ ਹੋਣ ਦਿੱਤੀ। ਪਿਆਰਿਓ, ਪਰਮੇਸ਼ਵਰ ਨੇ ਉਸ ਦਿਨ ਉਸ ਵਿਧਵਾ ਨੂੰ ਇੱਕ ਮੌਕਾ ਦੇ ਦਿੱਤਾ ਆਸ਼ੀਸ਼ ਪਾਉਣ ਦੇ ਲਈ, ਭੋਜਨ ਵਾਲੀਆਂ ਚੀਜ਼ਾਂ ਖੁਸ਼ੀ ਨਾਲ ਪਾਉਣ ਦੇ ਲਈ ਇੱਕ ਮੌਕਾ ਦਿੱਤਾ। ਕਿਵੇਂ ਜਾਣਦੇ ਹੋ? ਪਹਿਲਾਂ ਮੇਰੇ ਸੇਵਕ ਨੂੰ ਦੇ, ਮੇਰੇ ਸੇਵਕ ਨਾਲ ਪਿਆਰ ਕਰ, ਮੇਰੇ ਸੇਵਕ ਦੀ ਖਬਰ ਲੈ। ਉਸੇ ਤਰ੍ਹਾਂ ਸੇਵਕ ਨੂੰ ਅਤੇ ਸੇਵਕਾਈ ਨੂੰ ਪਿਆਰ ਕਰ, ਫਿਰ ਇਸ ਤੋਂ ਬਾਅਦ ਕਿੰਨੀ ਆਸ਼ੀਸ਼ ਦਵਾਂਗਾ ਦੇਖੀ। ਸਾਬਤ ਕਰ ਦਿੱਤਾ। ਪਿਆਰਿਓ, ਇੱਕ ਦਿਨ ਮੇਰੇ ਪਲੇਟ 'ਚ ਜਦੋਂ ਮੱਛਲੀ ਦੀ ਤਰੀ ਆਈ, ਮੈਨੂੰ ਮੱਛਲੀ ਬਿਲਕੁਲ ਪਸੰਦ ਨਹੀਂ ਆ, ਲੇਕਿਨ ਉਸ ਦਿਨ ਮੱਛਲੀ ਦੀ ਤਰੀ ਜਦੋਂ ਮੈਨੂੰ ਮਿਲੀ, ਮੈਨੂੰ ਮੱਛਲੀ ਦੇ ਕੰਡਿਆਂ ਤੋਂ ਬਹੁਤ ਡਰ ਲੱਗਦਾ। ਪਤਾ ਨਹੀਂ ਕਿਉਂ ਇੰਨੇ ਧਿਆਨ ਨਾਲ ਕੰਡੇ ਕੱਢਣ ਤੇ ਵੀ ਚੁੱਭ ਹੀ ਜਾਂਦਾ ਹੈ। ਲੇਕਿਨ ਸੁਣੋ, ਇੱਕ ਦਿਨ ਉਸ ਮੱਛਲੀ ਦੇ ਕੰਡਿਆਂ ਨੂੰ ਜਦੋਂ ਹੌਲੀ-ਹੌਲੀ ਕੱਢ ਰਿਹਾ ਸੀ, ਮੈਨੂੰ ਇੱਕ ਮਾਂ ਦੀ ਯਾਦ ਆਈ। ਤੀਹ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਦੀ ਗੱਲ, ਮੈਂ ਜਦੋਂ ਪੜ੍ਹਦਾ ਸੀ ਇੱਕ ਛੋਟੀ ਕਲੀਸਿਆ ਵਿੱਚ ਜਾਂਦਾ ਸੀ ਕੇਰਲਾ ਵਿੱਚ। ਜਦੋਂ ਉਹ ਛੋਟੀ ਕਲੀਸਿਆ ਵਿੱਚ ਜਾਂਦਾ ਸੀ, ਕੇਰਲਾ ਵਾਲੇ ਤਾਂ ਹਰ ਰੋਜ਼ ਹੀ ਮੱਛਲੀ ਖਾਂਦੇ ਆ, ਮੀਨ ਕਰੀ ਫੇਮਸ ਆ। ਮੈਂ ਦੂਜੇ ਇਲਾਕੇ ਤੋਂ ਆਇਆ ਹਾਂ, ਇਸ ਲਈ ਹੋਸਟਲ 'ਚ ਰਹਿੰਦਾ ਹਾਂ, ਕੀ ਖਾਂਦਾ ਹਾਂ ਸੋਚ ਕੇ ਪਾਸਟਰ ਅਤੇ ਉਹਦੀ ਪਤਨੀ ਨੇ ਮੈਨੂੰ ਫਰਾਈਡੇ ਦੀ ਮੀਟਿੰਗ ਖਤਮ ਹੋਣ ਤੋਂ ਬਾਅਦ ਭੋਜਨ ਦੇ ਲਈ ਬਿਠਾਉਂਦੇ ਸੀ। ਫਿਸ਼ ਕਰੀ ਦਿੱਤੀ। ਮੈਂ ਕੰਡੇ ਤੋਂ ਡਰਦਾ ਹਾਂ। ਮੱਛਲੀ ਕਰੀ ਮੈਨੂੰ ਦੇਣ ਤੇ ਮੈਂ ਕਹਿੰਦਾ ਸੀ ਨਹੀਂ ਚਾਹੀਦੀ, ਨਹੀਂ ਚਾਹੀਦੀ ਕਹਿੰਦਾ ਸੀ, ਕਿਉਂਕਿ ਮੈਨੂੰ ਕੰਡਿਆਂ ਤੋਂ ਡਰ ਲੱਗਦਾ ਸੀ। ਲੇਕਿਨ ਉਸ ਮਾਂ ਨੇ ਉਸ ਮੱਛਲੀ ਦੇ ਪੀਸਸ ਨੂੰ ਆਪਣੀ ਪਲੇਟ 'ਚ ਰੱਖ ਕੇ ਮੱਛਲੀ ਦੇ ਸਾਰੇ ਕੰਡਿਆਂ ਨੂੰ ਕੱਢ ਕੇ ਕੇਵਲ ਮੱਛਲੀ ਦਾ ਮਾਸ ਹੀ ਮੇਰੀ ਪਲੇਟ ਵਿੱਚ ਰੱਖਦੀ ਸੀ। ਚਾਹੇ ਅਸੀਂ ਕਿੰਨੇ ਧਿਆਨ ਨਾਲ ਵੀ ਕੰਡਿਆਂ ਨੂੰ ਕੱਢੀਏ, ਇੱਕ ਨਾ ਇੱਕ ਕੰਡਾ ਜ਼ਰੂਰ ਰਹਿ ਜਾਂਦਾ ਹੈ। ਪਰ ਅਜੀਬ ਗੱਲ ਇਹ ਸੀ, ਮੈਂ ਉੱਥੇ ਪੜ੍ਹਾਈ ਕਰਨ ਦੇ ਦਿਨਾਂ ਦੇ ਵਿੱਚ ਉਹਨਾਂ ਦੇ ਘਰੇ ਜਦੋਂ ਰੋਟੀ ਖਾਂਦਾ ਸੀ, ਮੱਛਲੀ ਦੇ ਕੰਡਿਆਂ ਨੂੰ ਕੱਢ ਕੇ ਕੇਵਲ ਮੱਛਲੀ ਦੇ ਮਾਸ ਨੂੰ ਹੀ ਮੇਰੀ ਪਲੇਟ 'ਚ ਰੱਖਦੀ ਸੀ। ਇੱਕ ਦਿਨ ਮੈਂ ਰੋਟੀ ਖਾ ਰਿਹਾ ਸੀ। ਇਸ ਤਰ੍ਹਾਂ ਭੋਜਨ ਕਰਦੇ ਸਮੇਂ ਉਸ ਮਾਂ ਦਾ ਦਿਖਾਇਆ ਹੋਇਆ ਪ੍ਰੇਮ, ਮੈਂ ਇੱਕ ਆਤਮਿਕ ਹਾਂ ਸੋਚ ਕੇ ਵਚਨ ਸੁਣਾਉਂਦਾ ਹਾਂ, ਇਹ ਸੋਚ ਕੇ ਮਾਂ ਨੇ ਮੇਰੇ ਨਾਲ ਭਲਾਈ ਕੀਤੀ, ਪਿਆਰ ਵੰਡਿਆ। ਮੇਰੇ ਮਨ 'ਚ ਆਇਆ ਇਸ ਮਾਂ ਦੀ ਸਹਾਇਤਾ ਕਰਨੀ ਚਾਹੀਦੀ ਆ, ਸੇਵਕ ਦੀ ਸਹਾਇਤਾ ਕਰਨੀ ਹੈ। ਉਸੇ ਵਕਤ ਮੈਂ ਇੱਕ ਫੈਸਲਾ ਲਿਆ, ਕੀ ਜਾਣਦੇ ਹੋ, ਹਰ ਮਹੀਨੇ ਉਸ ਦਾਸ ਦਾਸੀ ਨੂੰ ਸਹਾਇਤਾ ਦੇਵਾਂਗਾ। ਫੈਸਲਾ ਕਰ ਲਿਆ। ਅੱਜ ਵੀ ਮੈਂ ਹਰ ਮਹੀਨੇ ਉਹਨਾਂ ਦੀ ਮਦਦ ਕਰਦਾ ਹਾਂ।
ਇਹ ਵਿਸ਼ੇ ਤੁਹਾਨੂੰ ਦੱਸਣ ਦਾ ਕਾਰਨ ਇਹ ਹੈ ਕਿ ਕਦੇ ਤੀਹ ਸਾਲ ਪਹਿਲਾਂ ਇਸ ਦੀਨ ਸੇਵਕ ਨੂੰ ਇੱਕ ਪ੍ਰਭੂ ਦੀ ਦਾਸੀ ਆਪਣਾ ਬੇਟਾ ਸਮਝ ਕੇ ਉਹ ਮੱਛਲੀ ਦੇ ਕੰਡੇ ਕੱਢ ਕੇ ਦਿੰਦੀ ਸੀ। ਉਸੇ ਯਾਦ ਦੇ ਕਾਰਨ ਅੱਜ ਹਰ ਮਹੀਨੇ ਉਹਨਾਂ ਨੂੰ ਭੋਜਨ ਦੀ ਕਿਸੇ ਤਰ੍ਹਾਂ ਦੀ ਘਟੀ ਨਾ ਰਵੇ, ਹਰ ਮਹੀਨੇ ਮੈਂ ਮਦਦ ਭੇਜਦਾ ਹਾਂ। ਇਹ ਦੱਸਣ ਦਾ ਕਾਰਨ ਦੱਸਾਂ, ਇੱਕ ਆਮ ਜਿਹਾ ਸੇਵਕ ਹੀ ਉਹ ਮਾਂ ਨੇ ਮੱਛਲੀ ਦੇ ਕੰਡੇ ਕੱਢ ਕੇ ਜਿਹੜਾ ਪਿਆਰ ਵਿਖਾਇਆ, ਉਹਨਾਂ ਦੇ ਜੀਵਨ ਦੇ ਅੰਤ ਤੱਕ ਕਿਸੇ ਵੀ ਦਿਨ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕਮੀ ਨਾ ਆਵੇ। ਸਹਾਇਤਾ ਕਰਨੀ ਹੈ ਅਗਰ ਇਹ ਫੈਸਲਾ ਕੀਤਾ ਹੈ। ਤੁਸੀਂ ਜਿਸ ਪਰਮੇਸ਼ਵਰ ਦੀ ਉਪਾਸਨਾ ਕਰਦੇ ਹੋ ਉਹ ਪਰਮੇਸ਼ਵਰ ਸਤੀਸ਼ ਕੁਮਾਰ ਤੋਂ ਵੀ ਮਹਾਨ ਹੈ। ਕਿੰਨਾ ਮਹਾਨ ਹੈ ਤੁਸੀਂ ਜਾਣਦੇ ਹੋ? ਤੁਹਾਡੀ ਕੀਤੀ ਹੋਈ ਭਲਾਈ, ਤੁਹਾਡੀ ਦੇਣ ਵਾਲੀ ਭੇਂਟ, ਦੁੱਖਾਂ ਚੋਂ ਅਤੇ ਤਕਲੀਫਾਂ ਦੇ ਵਿੱਚੋਂ ਸੇਵਕਾਂ ਨੂੰ ਪਿਆਰ ਕਰਨ ਦੇ ਬਾਰੇ, ਚਾਹੇ ਸੇਵਾ ਦੇ ਲਈ ਸਹਾਇਤਾ ਕਰਨ ਦੇ ਬਾਰੇ, ਤੁਹਾਡੀ ਦਿਖਾਈ ਹੋਈ ਦਇਆ ਨੂੰ ਕਿਸੇ ਨਾ ਕਿਸੇ ਦਿਨ ਮੇਰਾ ਪਰਮੇਸ਼ਵਰ ਯਾਦ ਕਰੇਗਾ। ਮੈਂ ਫਿਰ ਤੋਂ ਕਹਿ ਰਿਹਾ ਹਾਂ, ਤੁਹਾਡੀਆਂ ਭੇਂਟਾਂ ਨੂੰ ਮੈਂ ਯਾਦ ਕਰਾਂਗਾ, ਤੁਹਾਡੀਆਂ ਹੋਮ ਬਲੀਆਂ ਨੂੰ, ਭੇਂਟਾਂ ਨੂੰ ਮੈਂ ਯਾਦ ਕਰਾਂਗਾ। ਪਿਆਰਿਓ, ਉਸ ਦਿਨ ਉਹ ਗਰੀਬ ਵਿਧਵਾ ਨੇ ਉਹ ਸੇਵਕ ਨੂੰ ਜਦੋਂ ਪਹਿਲੀ ਰੋਟੀ ਦਿੱਤੀ ਤਾਂ ਪਰਮੇਸ਼ਵਰ ਨੇ ਆਪਣੇ ਵਾਅਦੇ ਨੂੰ ਯਾਦ ਕੀਤਾ। ਕੀ ਕੀਤਾ ਜਾਣਦੇ ਹੋ? ਅਕਾਲ ਦੇ ਸਮੇਂ, ਮੁਸ਼ਕਲ ਸਮੇਂ ਵਿੱਚ ਉਸ ਪਰਿਵਾਰ ਵਿੱਚ ਕਿਸੇ ਚੀਜ਼ ਦੀ ਕਮੀ ਨਾ ਹੋਣ ਦਿੱਤੀ। ਸਤੀਸ਼ ਕੁਮਾਰ ਜਿਹੜਾ ਇੱਕ ਆਮ ਸੇਵਕ ਹੈ, ਉਸ ਨੂੰ ਜਦੋਂ ਭੋਜਨ ਖਿਲਾਇਆ ਗਿਆ, ਉਹ ਜਦੋਂ ਤੱਕ ਜਿਉਂਦੇ ਰਹਿਣ ਕਦੇ ਵੀ ਭੋਜਨ ਦੀ ਕਮੀ ਤੋਂ ਦੁੱਖ ਨਾ ਸਹਿਣ। ਇਹ ਸੋਚ ਕੇ ਧਿਆਨ ਨਾਲ ਸੁਣੋ, ਮੇਰੀ ਮਹਾਨਤਾ ਨਹੀਂ ਆ, ਮੈਂ ਆਪਣੀ ਵਡਿਆਈ ਲਈ ਨਹੀਂ ਕਹਿ ਰਿਹਾ। ਉਸ ਦਿਨ ਪਰਮੇਸ਼ਵਰ ਨੇ ਮੈਨੂੰ ਯਾਦ ਕਰਾਇਆ, ਪ੍ਰਭੂ ਨੇ ਮੈਨੂੰ ਯਾਦ ਕਰਵਾਇਆ ਸੀ ਉਸ ਦਾਸੀ ਦੇ ਦਿਖਾਏ ਹੋਏ ਪਿਆਰ ਦੇ ਕਾਰਨ। ਤੂੰ ਉਹਨਾਂ ਦੀ ਮਦਦ ਕਰ, ਸਾਰੀ ਜ਼ਿੰਦਗੀ ਮਦਦ ਕਰ। ਉਸੇ ਪਰਮੇਸ਼ਵਰ ਦੀ ਅਸੀਂ ਆਰਾਧਨਾ ਕਰਦੇ ਹਾਂ। ਭੈਣੋ, ਤੁਸੀਂ ਆਰਾਧਨਾ ਕਰ ਰਹੇ ਹੋ, ਭਾਈ ਤੁਸੀਂ ਆਰਾਧਨਾ ਕਰ ਰਹੇ ਹੋ। ਇਸ ਸੇਵਕ ਦੇ ਲਈ, ਇਸ ਕਲੀਸਿਆ ਦੇ ਲਈ ਤੁਸੀਂ ਆਪਣੇ ਜੀਵਨ 'ਚ ਜੋ ਕਰ ਰਹੇ ਹੋ, ਜਿਹੜਾ ਪਿਆਰ ਦਿਖਾ ਰਹੇ ਹੋ, ਜਿਹੜਾ ਸਹਿਯੋਗ ਤੁਸੀਂ ਕਰ ਰਹੇ ਹੋ, ਇਸੇ ਤਰ੍ਹਾਂ ਜਿਹੜੀਆਂ ਭੇਂਟਾਂ ਨੂੰ ਤੁਸੀਂ ਦੇ ਰਹੇ ਹੋ, ਜ਼ਰੂਰ ਮੇਰਾ ਪਰਮੇਸ਼ਵਰ ਇੱਕ ਦਿਨ ਯਾਦ ਕਰੇਗਾ ਅਤੇ ਜ਼ਿੰਦਗੀ ਭਰ ਤੁਹਾਨੂੰ ਘਾਟਾ ਨਾ ਪਵੇ। ਤੁਹਾਡੀ ਮਦਦ ਕਰਨ ਲਈ ਉਹ ਤਿਆਰ ਹੈ। ਤੁਸੀਂ ਕਿੰਨੇ ਵਿਸ਼ਵਾਸ ਕਰਦੇ ਹੋ ਕਿ ਮੇਰੀਆਂ ਦਿੱਤੀਆਂ ਹੋਈਆਂ ਭੇਟਾਂ ਕਾਰਨ, ਮੇਰੇ ਅਰਪਣਾਂ ਦੇ ਕਾਰਨ ਮੇਰਾ ਪਰਮੇਸ਼ਵਰ ਇਹਨਾਂ ਨੂੰ ਜ਼ਰੂਰ ਯਾਦ ਕਰਕੇ ਮੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣ ਦੇਵੇਗਾ, ਆਸ਼ੀਸ਼ ਦੇਵੇਗਾ। ਵਿਸ਼ਵਾਸ ਕਰਨ ਵਾਲੇ ਆਪਣੇ ਹੱਥ ਵਿਖਾਓ।
ਪਵਿੱਤਰ ਪਰਮੇਸ਼ਵਰ ਪਿਤਾ, ਜਦੋਂ ਵਿਧਵਾ ਦੇ ਕੋਲ ਕੁਝ ਵੀ ਨਹੀਂ ਸੀ, ਜਦੋਂ ਸਭ ਕੁਝ ਬਰਬਾਦ ਹੋ ਗਿਆ ਸੀ, ਭੁੱਖ ਨਾਲ ਜਦੋਂ ਉਹ ਤੜਫ ਰਹੀ ਸੀ, ਅਕਾਲ ਦੇ ਸਮੇਂ ਦੇ ਵਿੱਚ ਜਦੋਂ ਉਹ ਦੁੱਖ ਸਹਿ ਰਹੀ ਸੀ, ਉਸ ਗਰੀਬ ਵਿਧਵਾ ਨੂੰ ਤੁਸੀਂ ਵੇਖਿਆ ਪ੍ਰਭੂ, ਉਹਦੀ ਮਦਦ ਕਰਨ ਦੇ ਲਈ ਤੁਸੀਂ ਸੋਚਿਆ। ਉਹਦੇ ਲਈ ਇੱਕ ਸ਼ਰਤ ਸੀ, ਉਸਨੇ ਗਰੀਬੀ ਵਿੱਚ ਵੀ ਉਸ ਸੇਵਕ ਨੂੰ, ਉਸ ਸੇਵਕ ਦੀ ਕਰਨ ਵਾਲੀ ਸੇਵਾ ਨੂੰ ਅੱਗੇ ਵਧਾਉਣ ਦੇ ਲਈ ਮਦਦ ਕਰਨੀ ਸੀ। ਇਸ ਗੱਲ ਤੇ ਉਹ ਵਿਧਵਾ ਵਿਸ਼ਵਾਸ ਕਰਦੀ ਰਹੀ, ਗਰੀਬੀ ਵਿੱਚ ਹੀ ਉਸ ਸੇਵਕ ਦੀ ਉਸਨੇ ਮਦਦ ਕੀਤੀ। ਪ੍ਰਤੀਫਲ ਕੀ ਮਿਲਿਆ ਅਸੀਂ ਵੇਖਿਆ ਹੈ। ਉੱਥੇ ਜਦੋਂ ਤੱਕ ਅਕਾਲ ਸੀ, ਉਹ ਅਤੇ ਉਸ ਦਾ ਪਰਿਵਾਰ ਰੱਜ ਕੇ ਭੋਜਨ ਕਰ ਸਕਿਆ। ਪਿਤਾ, ਉਸੇ ਤਰ੍ਹਾਂ ਅੱਜ ਤੇਰੇ ਬੱਚੇ ਉਸ ਦਿਨ ਉਸ ਗਰੀਬ ਵਿਧਵਾ ਨੂੰ, ਉਸ ਗਰੀਬ ਵਿਧਵਾ ਦੇ ਪਰਿਵਾਰ ਨੂੰ ਅਕਾਲ ਦੇ ਸਮੇਂ ਜਿਹੜੀ ਮਦਦ ਕੀਤੀ, ਉਸੇ ਪਰਮੇਸ਼ਵਰ ਦੀ ਉਪਾਸਨਾ ਕਰ ਰਿਹਾ, ਇਹਨਾਂ ਦੀ ਤੁਸੀਂ ਮਦਦ ਕਰੋ। ਇਸ ਦੀਨ ਸੇਵਕ ਨੂੰ ਉਸ ਮਾਂ ਦਾ ਪਿਆਰ ਜਦੋਂ ਯਾਦ ਆਇਆ, ਉਹ ਜਦੋਂ ਤੱਕ ਜਿਉਂਦੇ ਰਹਿਣ ਉਹਨਾਂ ਦੀ ਮਦਦ ਕਰਨੀ ਹੈ, ਇਹ ਸੋਚ ਤੁਸੀਂ ਦਿੱਤੀ। ਪਿਤਾ, ਤੁਸੀਂ ਸਤੀਸ਼ ਕੁਮਾਰ ਦੇ ਮਨ ਤੋਂ ਵੀ ਲੱਖਾਂ ਕਰੋੜਾਂ ਗੁਣਾ ਜ਼ਿਆਦਾ ਮਹਾਨ ਮਨ ਦੇ ਪਰਮੇਸ਼ਵਰ ਹੋ, ਉੱਤਮ ਪਰਮੇਸ਼ਵਰ ਹੋ, ਅਦਭੁਤ ਪਰਮੇਸ਼ਵਰ ਹੋ। ਤੁਹਾਡੇ ਬੱਚਿਆਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ, ਉਹਨਾਂ ਦੀਆਂ ਦਿੱਤੀਆਂ ਹੋਈਆਂ ਭੇਂਟਾਂ ਮੈਂ ਯਾਦ ਕਰਾਂਗਾ। ਤੁਸੀਂ ਵਚਨ ਦਿੱਤਾ, ਮੈਂ ਮੰਗਦਾ ਹਾਂ ਪਿਤਾ, ਤੁਹਾਡਾ ਸੇਵਕ ਹੋਣ ਦੇ ਨਾਤੇ ਮੰਗਦਾ ਹਾਂ ਪਿਤਾ, ਇਸ ਸੇਵਕਾਈ ਦੇ ਲਈ, ਇਸ ਦੀਨ ਸੇਵਕ ਦੀ ਕੀਤੀ ਹੋਈ ਸੇਵਾ ਦੇ ਕਾਰਨ ਮਦਦ ਕਰਨ ਵਾਲੇ ਹਰ ਇੱਕ ਜਨ ਨੂੰ ਯਾਦ ਕਰੋ ਪਿਤਾ। ਤਿਆਗ ਦੇ ਨਾਲ, ਤਾਂ ਦੁੱਖਾਂ ਦੇ ਵਿੱਚ ਵੀ ਭੁੱਖੇ ਰਹਿ ਕੇ ਪ੍ਰਭੂ ਅਰਪਣ ਕੀਤੀਆਂ ਹੋਈਆਂ ਤਿਆਗਪੂਰਵਕ ਭੇਂਟਾਂ ਨੂੰ ਤੁਸੀਂ ਸਵੀਕਾਰ ਕਰੋ, ਆਸ਼ੀਸ਼ ਦਿਓ ਪਿਤਾ। ਬਹੁਤ ਹੀ ਖੁਸ਼ਹਾਲੀ ਵੀ ਤੁਸੀਂ ਆਪਣੇ ਬੱਚਿਆਂ ਨੂੰ ਦੇ ਦਿਓ ਪਿਤਾ। ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
आप सबको शलोम। मेरा नाम मरियम्मा है, ये मेरे पति है, हमारे दो बच्चे हैं। हम प्रभु पर विश्वास करते थे, लेकिन फिर भी मेरे पति बहुत शराब पीते थे। नशे में मुझे और मेरे बच्चों को डांटते थे, मारते थे। हम जमीन किराए पर लेकर खेती करते थे। उधार में पैसे लेकर खेती के लिए लगाए। जब कटनी का समय था, तेज बारिश के कारण फसल बर्बाद हो गया था। इसके कारण हम मुश्किल में पड़ गए, कर्जे में डूब गए। इसके कारण मेरे पति दुख से और शराब पीने लगे।
कर्जों के कारण गांव में ही रहेंगे तो कर्जे दूर नहीं होंगे, इसलिए हम हैदराबाद गए। हमारे रिश्तेदारों ने एक अपार्टमेंट में काम दिलवाए। मेरे पति नौकरी कर रहे थे, लेकिन शराब पीना नहीं छोड़े। उनमें बदलाव नहीं आया। मैं बहुत से चर्चेस को जाती थी, प्रार्थना करवाती थी और खुद भी करती थी, लेकिन वो बिल्कुल नहीं सुधरे। ऐसे वाले समय में काम करने की जगह एक भाई हमारे बारे में जानकर हमें calvary temple ले गए। उस दिन वचन के द्वारा प्रभु सीधे हमसे बात किए।
ਧਿਆਨ ਨਾਲ ਤੁਸੀਂ ਆਪਣੇ ਜੀਵਨ ਨੂੰ ਜਾਂਚੋ। ਤੁਸੀਂ ਸੱਟਾਂ ਤੇ ਸੱਟਾਂ ਖਾ ਰਹੇ ਹੋ ਨਾ? ਪਿਛਲੇ ਸਾਲ ਸਮੱਸਿਆ, ਉਸ ਤੋਂ ਪਿਛਲੇ ਸਾਲ ਹੋਰ ਸਮੱਸਿਆ ਅਤੇ ਇਸ ਸਾਲ ਹੋਰ ਵੀ ਸਮੱਸਿਆ। ਪਿਛਲੇ ਮਹੀਨੇ ਇੱਕ ਸਮੱਸਿਆ ਸੀ, ਹੁਣ ਇੱਕ ਹੋਰ ਸਮੱਸਿਆ ਹੈ ਅਤੇ ਸਮੱਸਿਆ ਤੇ ਸਮੱਸਿਆ ਆ ਗਈ। ਬਿਪਤਾ ਤੋਂ ਬਾਅਦ ਬਿਪਤਾ, ਦੁੱਖ ਤੋਂ ਬਾਅਦ ਦੁੱਖ, ਅਕਾਲ ਤੋਂ ਬਾਅਦ ਅਕਾਲ। ਤੁਹਾਨੂੰ ਸੱਟਾਂ ਹੀ ਲੱਗ ਰਹੀਆਂ ਹੈ ਨਾ? ਫਿਰ ਵੀ ਅੱਖਾਂ ਕਿਉਂ ਨਹੀਂ ਖੋਲਦੇ? ਫਿਰ ਵੀ ਆਪਣੇ ਆਪ ਨੂੰ ਕਿਉਂ ਨਹੀਂ ਸੁਧਾਰਦੇ? ਫਿਰ ਵੀ ਮਨ ਨੂੰ ਕਿਉਂ ਨਹੀਂ ਫੇਰਦੇ ਅਤੇ ਆਪਣੇ ਵਿੱਚ ਸੁਧਾਰ ਕਿਉਂ ਨਹੀਂ ਲਿਆਉਂਦੇ? ਇਸ ਗੱਲ ਤੇ ਗੌਰ ਕਰੋ।
प्रभु का वचन सुनकर मेरे पति उसी दिन वो शराब पीना पूरी तरह से छोड़ दिए।
मेरे गलतियों को माफ कीजिए, ऐसे मैं प्रभु से प्रार्थना किया। मैं शराब पीना छोड़ दिया। अब एक अच्छा जीवन बिता रहा हूँ और मैं खुशी से घर गया।
उस दिन से हम नियमित रूप से calvary temple जा रहे हैं। प्रभु का वचन सुनते हुए आत्मिक रूप से आगे बढ़ रहे हैं। हमारी कमाई में से नियमित रूप से प्रभु को दशमांश दे रहे हैं। जब हम प्रभु को दशमांश देना शुरू किए तब प्रभु हमारे सारे कर्जे दूर किए। मेरे पति वॉचमैन का काम और कपड़े भी इस्त्री करते थे और मैं चार घरों में काम करती थी। प्रभु का वचन सुनकर हमारा जीवन सुधर गया। चाहे वो शराबी हो या बेकार घूमने वाले हो, चाहे कोई भी हो, प्रभु का वचन सुनकर जरूर सुधर जाएंगे। इसीलिए हम अब तक calvary आवाज के द्वारा प्रभु का सुसमाचार ग्यारह बार सब लोगों को सुनाए। हम मेहनत किए और प्रभु का सुसमाचार calvary आवाज के द्वारा सुनाए। हमारी कमाई में हम पचहत्तर प्रतिशत प्रभु को हम दे रहे हैं और हम चाहते हैं कि अब से हम हर महीने calvary आवाज के द्वारा प्रभु का सुसमाचार सुनाए। अब से हम प्रभु के लिए जीवन बिताएंगे और प्रभु का काम करेंगे। प्रभु की कृपा से हमारा परिवार खुशी से जीवन बिता रहे हैं।
प्रभु का वचन सुनाकर मेरे पति के पीने की आदत से छुड़ाए, उनके जीवन को सुधारे। प्रभु के दास सतीश जी को हमारा धन्यवाद। हमारे परिवार में सुख शांति से भरे, यीशु को सारी महिमा मिले।
ਕਿੰਨੀ ਵਾਰ ਵੀ ਕਹਿਣ ਤੇ ਸ਼ਰਾਬ ਨੂੰ ਨਾ ਛੱਡਣ ਵਾਲੇ ਪਤੀ, ਜਦੋਂ ਪਰਮੇਸ਼ਵਰ ਦੇ ਵਚਨ ਨੂੰ ਸੁਣਿਆ, ਉਹਨਾਂ ਦੀ ਸਾਮਰਥ ਨੂੰ ਜਾਣ ਕੇ ਉਹਨਾਂ ਨੇ ਉਸੇ ਵਕਤ ਸ਼ਰਾਬ ਛੱਡ ਦਿੱਤੀ। ਉਸ ਤੋਂ ਬਾਅਦ ਵਾਚਮੈਨ ਦਾ ਕੰਮ ਕਰਦੇ ਹੋਏ, ਕੱਪੜੇ ਪ੍ਰੈਸ ਕਰਦੇ ਹੋਏ, ਪਤਨੀ ਘਰਾਂ 'ਚ ਕੰਮ ਕਰਦੀ ਹੋਈ, ਦੋਨੇ ਮਿਲ ਕੇ ਕੰਮ ਕਰਦੇ ਹੋਏ ਕਿਸ ਤਰ੍ਹਾਂ ਕਰਜ਼ਾ ਲਾਹ ਲਿਆ ਅਸੀਂ ਵੇਖਿਆ ਹੈ। ਪਰਮੇਸ਼ਵਰ ਦੇ ਦਿੱਤੇ ਹੋਏ ਬਦਲਾਵ ਦੇ ਦੁਆਰਾ ਕੇਵਲ ਮਿਹਨਤ ਨਾਲ ਕਰਜ਼ਾ ਲਾਹੁਣਾ ਹੀ ਨਹੀਂ, ਇੱਕ ਪਾਸੇ ਵਚਨ ਦੇ ਅਨੁਸਾਰ ਪਰਮੇਸ਼ਵਰ ਨੂੰ ਦਸਵਾਂਸ ਦਿੰਦੇ ਹੋਏ, ਵਚਨ ਦੇ ਪ੍ਰਚਾਰ ਲਈ ਮਦਦ ਕਰਦੇ ਹੋਏ, ਉਹਨਾਂ ਦੇ ਜੀਵਨ ਦੇ ਵਿੱਚ ਇੰਨਾ ਆਨੰਦ ਦੇਣ ਵਾਲੇ ਪਰਮੇਸ਼ਵਰ ਦੇ ਬਾਰੇ ਸੁਸਮਾਚਾਰ ਨੂੰ ਲੱਖਾਂ ਲੋਕਾਂ ਤੱਕ ਪਹੁੰਚਾਉਣਾ ਹੈ। ਇਸੇ ਲਈ ਕਈ ਵਾਰ calvary ਆਵਾਜ਼ ਦੀ ਮਦਦ ਕੀਤੀ। ਉਸ ਭੈਣ ਦੀ ਗਵਾਹੀ ਨੇ ਮੈਨੂੰ ਹੈਰਾਨ ਕੀਤਾ, ਕਿਉਂਕਿ ਉਹਨਾਂ ਦੀ ਕਈ ਗੱਲ ਤੁਸੀਂ ਸੁਣੀ। ਅੱਜ ਸਾਡੀ ਕੀਤੀ ਹੋਈ ਕਮਾਈ ਦੇ ਵਿੱਚੋਂ ਪਚੱਤਰ ਪ੍ਰਤੀਸ਼ਤ ਪਰਮੇਸ਼ਵਰ ਨੂੰ ਹੀ ਦਿੰਦੇ ਆ। ਘਰਾਂ 'ਚ ਕੰਮ ਕਰਨ ਵਾਲੀ ਇੱਕ ਭੈਣ ਕਹਿ ਰਹੀ ਆ, ਹਰ ਮਹੀਨੇ calvary ਆਵਾਜ਼ ਦੀ ਸਹਾਇਤਾ ਕਰਕੇ ਵਚਨ ਨੂੰ ਪਹੁੰਚਾਉਣਾ ਹੈ। ਫਿਰ ਸਾਡੇ ਬਾਰੇ ਕੀ ਆ? ਬਹੁਤਾਇਤ ਨਾਲ ਆਸ਼ੀਸ਼ ਪਾਉਣ ਵਾਲੇ ਭੈਣੋ ਅਤੇ ਭਰਾਓ, ਬਾਈਬਲ ਦੱਸਦੀ ਹੈ ਪਰਮੇਸ਼ਵਰ ਜਿਸ ਨੂੰ ਜ਼ਿਆਦਾ ਦਿੰਦਾ ਹੈ, ਉਹਨਾਂ ਤੋਂ ਹੀ ਜ਼ਿਆਦਾ ਪਰਮੇਸ਼ਵਰ ਆਸ ਵੀ ਰੱਖਦਾ ਹੈ। ਤੁਹਾਡੀ ਇੱਛਾ ਦੇ ਅਨੁਸਾਰ ਪਰਮੇਸ਼ਵਰ ਨੇ ਆਸ਼ੀਸ਼ ਦਿੱਤੀ ਹੈ, ਇਹ ਸੱਚ ਹੈ। ਫਿਰ ਉਹਨਾਂ ਦੀ ਆਸ ਦੇ ਅਨੁਸਾਰ ਤੁਸੀਂ ਪਰਮੇਸ਼ਵਰ ਦੀ ਮਦਦ ਕਰਨੀ ਹੈ ਨਾ। ਇੱਕ ਵਾਰ ਸੋਚੋ, ਜਿਨ੍ਹਾਂ ਨੇ ਮਸੀਹ ਦੇ ਪ੍ਰੇਮ ਨੂੰ ਜਾਣ ਲਿਆ ਹੈ, ਉਹ ਪਿਆਰ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਆ। ਆਓ ਮੇਰੇ ਭੈਣੋ ਤੇ ਭਰਾਓ, ਆਪਾਂ ਸਾਰੇ ਹੀ ਮਿਲ ਕੇ ਸੁਸਮਾਚਾਰ ਨੂੰ ਲੱਖਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤੁਸੀਂ ਜਿੱਥੇ ਹੈ ਉੱਥੋਂ ਹੀ ਪ੍ਰਭੂ ਦੇ ਪਿਆਰ ਨੂੰ ਕੰਮਾਂ 'ਚ ਵਿਖਾਉਣ ਦਾ ਯਤਨ ਕਰੋ।